ਫਾਦਰ ਸਾਹਿਬ ਦਾ ਸੁਪਨਾ ਸੀਗੀ ਕਿ ਆਪਣੇ ਇਲਾਕੇ ਨੂੰ ਬਹੁਤ ਅੱਗੇ ਲੈ ਕੇ ਜਾਣਾ, ਪੂਰਾ ਵਿਕਾਸ ਹੋਏ ਆਪਣੇ ਇਲਾਕੇ 'ਚ। ਵੀ ਪਿੰਡ 'ਚ ਮੁੱਦਾ ਹੁੰਦਾ ਸੀਗਾ, ਉਹ ਸਭ ਤੋਂ ਪਹਿਲਾਂ ਕੋਈ ਵੀ ਬੰਦਾ ਜੇ ਆਏ ਤਾਂ ਕੋਈ ਵੀ ਮੁੱਦਾ ਲੈ ਕੇ ਆਏ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਮੁੱਦਾ ਹੱਲ ਕਰਦੇ ਸੀਗੇ। ਉਹਦੇ ਨਾਲ ਖੁਦ ਜਾਣਾ, ਖੁਦ ਸਰਕਾਰੀ ਦਫ਼ਤਰ 'ਚ ਜਾਣਾ, ਜਿੱਥੇ ਜੋ ਵੀ ਮਸਲਾ ਹੈ ਉਸ ਬੰਦੇ ਦਾ ਹੱਲ ਕਰਾ ਕੇ ਹੀ ਆਉਂਦੇ ਹੁੰਦੇ ਸੀਗੇ।
ਫਾਦਰ ਸਾਹਿਬ ਦੀ ਤੁਸੀਂ ਕੁਰਸੀ ਦੇ ਉੱਤੇ ਤਸਵੀਰ ਰੱਖੀ ਹੋਈ ਹੈ ਵੱਡੀ ਕਰਕੇ, ਤਾਂ ਇਹ ਤਸਵੀਰ ਰੱਖਣ ਦਾ, ਇਹ ਕੁਰਸੀ ਲਗਾਉਣ ਦਾ ਕੀ ਮਕਸਦ ਹੈ?
ਮੇਰੇ ਫਾਦਰ ਸਾਹਿਬ ਦੀ ਇਹੀ ਕੁਰਸੀ ਸੀਗੀ, ਉਹ ਇੱਥੇ ਹੀ ਬੈਠਦੇ ਸੀਗੇ।
ਅੱਛਾ।
ਤਾਂ ਅਸੀਂ ਅੱਜ ਵੀ ਉਹਨਾਂ ਨੂੰ ਇਹੀ ਸੋਚਦੇ ਹਾਂ ਵੀ ਉਹ ਸਾਡੇ ਨਾਲ ਹੀ ਹੈ। ਤਾਂ ਜੋ ਸਾਡੇ ਕੋਲ ਆਉਂਦੇ ਵੀ ਹੈਗੇ ਆ ਪਿੰਡ ਦੇ ਬੰਦੇ, ਕੋਈ ਮਸਲਾ ਲੈ ਕੇ ਆਉਂਦੇ ਆ, ਉਹ ਆ ਕੇ ਇਹਨਾਂ ਨੂੰ ਯਾਦ ਕਰਦੇ ਆ, ਇਹਨਾਂ ਨੂੰ ਸਲਾਮ ਕਰਦੇ ਆ ਕੇ। ਉਹ ਹੁੰਦੇ ਜੀ ਤਾਂ ਸਾਨੂੰ ਵਿੱਚ ਇੱਥੇ ਆਉਣ ਦੀ ਸਾਨੂੰ ਲੋੜ ਨਹੀਂ ਪੈਣੀ ਸੀਗੀ। ਉਹ ਆਪਣੇ ਆਪ ਹੀ ਮਤਲਬ ਉਹਨਾਂ ਦੀ ਇੱਕ ਛਾਪ ਸੀਗੀ ਪੂਰੇ ਸ਼ਹਿਰ 'ਚ। ਉਹਨਾਂ ਨੂੰ ਕੋਈ ਬੰਦਾ ਇਹੋ ਜਿਹਾ ਨਹੀਂ ਸੀ ਜੋ ਨਹੀਂ ਜਾਣਦਾ। ਸਾਰੇ ਸਰਕਾਰੀ ਦਫ਼ਤਰਾਂ 'ਚ ਕੋਈ ਵੀ ਵੱਡੇ ਤੋਂ ਵੱਡਾ ਅਧਿਕਾਰੀ ਹੈ, ਉਹਨਾਂ ਨਾਲ ਉਹਦੀ ਪਰਸਨਲ ਤੌਰ 'ਤੇ ਜਾਣਕਾਰੀ ਸੀਗੀ। ਸਾਡੀ ਲੜਾਈ ਉਹਨਾਂ ਦੀ ਇਸੇ ਗੱਲ 'ਤੇ ਹੁੰਦੀ ਸੀ ਕਿ ਤੁਸੀਂ ਸਾਡੇ 'ਤੇ ਧਿਆਨ ਨਹੀਂ ਰੱਖਦੇ। ਉਹ ਆਉਂਦੇ ਸੀਗੇ, ਰਾਤ ਨੂੰ ਫੋਨ ਆ ਗਿਆ ਕਿਸੇ ਦਾ, ਮਤਲਬ ਸੌਣ ਹੀ ਆਉਂਦੇ ਸੀਗੇ ਅਤੇ ਸੌਂਦੇ ਵੀ ਨਹੀਂ ਸੀਗੇ ਉਹ। ਆਉਣਾ ਉਹਨਾਂ ਨੇ ਆ ਕੇ, ਕਿਸੇ ਦੇ 12-1 ਵਜੇ ਕਿਸੇ ਦਾ ਫੋਨ ਆ ਗਿਆ, ਭਾਜੀ ਇਹ ਪੰਗਾ ਹੋ ਗਿਆ ਸਾਡਾ, ਤੁਸੀਂ ਆਓ। ਉਹਨੇ ਘਰੋਂ ਨਿਕਲ ਜਾਣਾ। ਨਾ ਇੱਕ ਹੋਣਾ ਹੀ ਏਡੀ ਵੱਡੀ ਗੱਲ ਸੀਗੀ ਕਿ ਸਾਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਸੀ ਜੀ। ਅਤੇ ਸਾਨੂੰ
ਭਾਵੁਕ ਹੋ ਰਹੇ ਤੁਸੀਂ, ਯਾਦ ਆਉਂਦੀ ਉਹਨਾਂ ਦੀ ਅੱਜ?
ਯਾਦ ਤਾਂ ਜੀ ਬਹੁਤ ਆਉਂਦੀ ਹੈ ਜੀ।
ਦੁਨੀਆ ਦੇ ਵਿੱਚ ਵੈਸੇ ਤਾਂ ਹਰ ਇਨਸਾਨ ਆਪਣੇ ਪਰਿਵਾਰ ਵਾਸਤੇ ਪੈਸਾ ਕਮਾਉਂਦਾ ਹੈ, ਆਪਣੇ ਪਰਿਵਾਰ ਵਾਸਤੇ ਕੋਠੀਆਂ, ਕਾਰਾਂ ਅਤੇ ਹੋਰ ਕਾਫੀ ਸੁਵਿਧਾ ਪੈਦਾ ਕਰਦਾ ਹੈ, ਪਰ ਕੁਝ ਇਹੋ ਜਿਹੇ ਚਿਹਰੇ ਹੁੰਦੇ ਨੇ ਜੋ ਕਿ ਲੋਕਾਂ ਵਾਸਤੇ ਹੀ ਆਉਂਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਲੋਕਾਂ ਦੇ ਹਰ ਮਸਲੇ ਨੂੰ ਚੁੱਕਦੇ ਨੇ ਅਤੇ ਉਹ ਚਿਹਰੇ ਭਾਵੇਂ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਨੇ, ਪਰ ਉਹਨਾਂ ਦੀ ਗਿਣਤੀ ਲਗਾਤਾਰ ਘੱਟ ਰਹੀ ਹੈ। ਇੱਕ ਐਦਾਂ ਦੇ ਇਨਸਾਨ ਦੀ ਤੁਹਾਨੂੰ ਸਟੋਰੀ ਅੱਜ ਦਿਖਾਉਣ ਜਾ ਰਹੀ ਹਾਂ, ਜਿਸ ਨੇ ਆਪਣੇ ਇਲਾਕੇ ਦਾ ਬਹੁਤ ਵੱਡਾ ਨਾਮ ਰੋਸ਼ਨ ਕੀਤਾ ਅਤੇ ਦੂਜੇ ਪਾਸੇ ਆਪਣੇ ਇਲਾਕੇ ਦਾ ਵਿਕਾਸ ਕਰਵਾਇਆ ਅਤੇ ਹਰ ਮਸਲੇ ਦੇ ਉੱਤੇ ਉਹ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖੜ੍ਹਦਾ ਸੀ। ਮੈਂ ਗੱਲ ਕਰ ਰਿਹਾ ਚੰਡੀਗੜ੍ਹ ਦੇ ਪਿੰਡ ਖੁੱਡਾ ਅਲੀ ਸ਼ੇਰ ਦੇ ਮਰਹੂਮ ਸਰਪੰਚ ਹੁਕਮ ਚੰਦ ਦੀ, ਜੋ ਕਿ ਤਿੰਨ ਵਾਰ ਸਰਪੰਚ ਬਣੇ, ਬਲਾਕ ਸੰਮਤੀ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ ਅਤੇ ਨਾਲ ਦੀ ਨਾਲ ਜੋ ਪੰਚਾਇਤ ਐਸੋਸੀਏਸ਼ਨ ਸੀ, ਉਸਦੇ ਪ੍ਰਧਾਨ ਵੀ ਰਹੇ ਨੇ ਤੇ ਉਹਨਾਂ ਦੇ ਵਿਕਾਸ ਕੀਤੇ ਹੋਏ ਅੱਜ ਵੀ ਪੂਰੇ ਚੰਡੀਗੜ੍ਹ 'ਚ ਬੋਲਦੇ ਨੇ। ਤੇ ਇੱਥੋਂ ਤੱਕ ਕਿ ਸਭ ਤੋਂ ਵੱਡੀ ਪਾਰਟੀ ਜੋ ਦੇਸ਼ ਦੀ ਹੈ BJP, ਉਸ ਪਾਰਟੀ ਦੇ ਵਿੱਚ ਸਟੇਟ ਦੇ ਜਨਰਲ ਸੈਕਟਰੀ ਵੀ ਰਹੇ ਨੇ। ਤੇ ਉਹਨਾਂ ਦੇ ਪਿਛਲੇ ਸਾਲ, 2 ਸਾਲ ਪਹਿਲਾਂ ਜੋ ਮੌਤ ਹੋਈ ਹੈ, ਤਾਂ ਪੂਰਾ ਚੰਡੀਗੜ੍ਹ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਦੋਸਤ ਮਿੱਤਰ, ਕਿਸੇ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਸੀ ਕਿ ਉਹਨਾਂ ਦੇ ਇਸ ਤਰੀਕੇ ਨਾਲ ਸਦੀਵੀ ਵਿਛੋੜਾ ਹੋਏਗਾ। ਪਰ ਉਹਨਾਂ ਤੋਂ ਬਾਅਦ ਹੁਣ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਨੌਜਵਾਨ ਪੁੱਤ ਗੁਰਵਿੰਦਰ ਸਿੰਘ ਸਨੀ, ਜੋ ਕਿ ਉਹ ਵੀ ਸਿਆਸਤ ਦੇ ਵਿੱਚ ਆ ਰਿਹਾ ਹੈ। ਸਭ ਤੋਂ ਪਹਿਲਾਂ ਬਾਈ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡੇ ਫਾਦਰ ਸਾਹਿਬ ਨੇ ਬਹੁਤ ਨਾਮ ਖੱਟਿਆ ਇਲਾਕੇ ਦੇ ਵਿੱਚ, ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਸਰਪੰਚ ਰਹੇ ਤਿੰਨ ਵਾਰ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਫਿਰ ਪੰਚਾਇਤ ਸਰਪੰਚਾਂ ਦੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ, ਜਨਰਲ ਸੈਕਟਰੀ BJP ਦੇ ਰਹੇ। ਤਾਂ ਕੀ ਸੋਚ ਸੀ ਤੁਹਾਡੇ ਪਿਤਾ ਜੀ ਦੀ, ਹੋਰ ਕੀ ਕਰਨ ਦੀ ਸੀ ਕਿ ਭਾਵੇਂ ਕਿ ਸਾਡਾ ਸਦੀਵੀ ਵਿਛੋੜਾ ਸਾਡੇ ਵਿੱਚ ਤੋਂ ਦੇ ਗਏ, ਪਰ ਤੁਸੀਂ ਤਾਂ ਰੋਜ਼ ਗੱਲਬਾਤ ਕਰਦੇ ਸੀ, ਘਰ ਦੇ ਵਿੱਚ ਕੀ ਗੱਲਬਾਤ ਹੁੰਦੀ ਸੀ?
ਭਾਜੀ, ਸਭ ਤੋਂ ਪਹਿਲਾਂ ਗੱਲ ਹੈ ਜੀ, ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀਗੀ ਕਿ ਆਪਣੇ ਇਲਾਕੇ ਨੂੰ ਬਹੁਤ ਅੱਗੇ ਲੈ ਕੇ ਜਾਣਾ, ਪੂਰਾ ਵਿਕਾਸ ਹੋਏ ਆਪਣੇ ਇਲਾਕੇ 'ਚ, ਬਿਜਲੀ, ਪਾਣੀ, ਸੜਕਾਂ, ਜੋ ਵੀ ਮਤਲਬ ਕਿਸੇ ਹਰੇਕ ਬੰਦੇ ਕੋਈ ਵੀ ਫੈਸਿਲਿਟੀ ਹੈ ਤਾਂ ਉਹ ਪ੍ਰੋਵਾਈਡ ਕਰਾਈ ਜਾਵੇ ਹਰੇਕ ਬੰਦੇ ਨੂੰ। ਤਾਂ ਉਹਨਾਂ ਦਾ ਕੋਈ ਵੀ ਪਿੰਡ 'ਚ ਮੁੱਦਾ ਹੁੰਦਾ ਸੀਗਾ, ਉਹ ਸਭ ਤੋਂ ਪਹਿਲਾਂ ਕੋਈ ਵੀ ਬੰਦਾ ਜੇ ਆਏ ਤਾਂ ਕੋਈ ਵੀ ਮੁੱਦਾ ਲੈ ਕੇ ਆਏ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਮੁੱਦਾ ਹੱਲ ਕਰਦੇ ਸੀਗੇ। ਉਹਦੇ ਨਾਲ ਖੁਦ ਜਾਣਾ, ਖੁਦ ਸਰਕਾਰੀ ਦਫ਼ਤਰ 'ਚ ਜਾਣਾ, ਜਿੱਥੇ ਜੋ ਵੀ ਮਸਲਾ ਹੈ ਉਸ ਬੰਦੇ ਦਾ ਹੱਲ ਕਰਾ ਕੇ ਹੀ ਆਉਂਦੇ ਹੁੰਦੇ ਸੀਗੇ। ਤਾਂ ਉਹਨਾਂ ਦਾ ਇਹੀ ਸੁਪਨਾ ਸੀ ਕਿ ਉਹਨਾਂ ਦੇ ਕੋਲ ਜੋ ਆ ਗਿਆ ਉਹ ਆਪਣਾ ਕੰਮ ਪੂਰਾ ਕਰਾ ਕੇ ਹੀ ਜਾਏ ਉਹਨਾਂ ਤੋਂ। ਤਾਂ ਉਹ ਮਸਲਾ ਹੱਲ ਹੁੰਦਾ ਹੀ ਹੁੰਦਾ ਸੀਗਾ ਬੰਦੇ ਦਾ, ਤਾਂ ਕੋਈ ਨਿਰਾਸ਼ ਹੋ ਕੇ ਨਹੀਂ ਜਾਂਦਾ ਸੀਗਾ ਇੱਥੋਂ ਸਾਡੇ।
ਕਿਹਾ ਜਾਂਦਾ ਕਿ ਜਿਸ ਤਰ੍ਹਾਂ ਇਨਸਾਨ ਹੁੰਦਾ, ਉਸਦੇ ਬੱਚੇ ਵੀ ਅੱਗੇ ਉਸ ਤਰੀਕੇ ਦੀ ਸੋਚਦੇ ਨੇ, ਉਸ ਤਰੀਕੇ ਦੇ ਹੀ ਬਣਨਾ ਚਾਹੁੰਦੇ ਨੇ। ਤਾਂ ਹੁਣ ਤੁਸੀਂ ਜਿਸ ਤਰੀਕੇ ਨਾਲ ਇਲਾਕੇ ਦੇ ਵਿੱਚ ਸਮਾਜ ਸੇਵਾ ਤੌਰ 'ਤੇ ਕੰਮ ਕਰ ਰਹੇ ਹੋ, ਦੂਜੇ ਪਾਸੇ ਪਿੰਡਾਂ ਜਾ ਰਹੇ ਹੋ, ਤੁਹਾਡੇ ਪਿਤਾ ਕਰਕੇ ਤੁਹਾਡੀ ਪਛਾਣ ਵੀ ਬਹੁਤ ਵੱਡੀ ਹੈ। ਤਾਂ ਹੁਣ ਅੱਗੇ ਜਿਹੜੇ ਇਲਾਕੇ ਦੇ ਮਸਲੇ ਨੇ, ਉਹ ਸਨੀ ਕਿਵੇਂ ਹੱਲ ਕਰੇਗਾ ਲੋਕਾਂ ਦੇ ਵਿੱਚ ਵਿਚਰ ਕੇ, ਜਾਂ ਫਿਰ ਕਿਵੇਂ ਤੁਸੀਂ ਅੱਗੇ ਸੋਚਿਆ ਕਿ ਉਹਨਾਂ ਦੀ ਫੁਲਵਾੜੀ ਨੂੰ ਅੱਗੇ ਵਧਾਈਏ, ਉਹਨਾਂ ਦਾ ਨਾਮ ਹੋਰ ਰੋਸ਼ਨ ਕਰੀਏ?
ਦੇਖੋ ਭਾਜੀ, ਹੁਣ ਜਿਵੇਂ ਕਿ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਦਾ ਇਲੈਕਸ਼ਨ ਆ ਰਿਹਾ, ਤਾਂ ਸਾਡੇ ਇਲਾਕੇ ਦੀ ਜੋ ਸੀਟ ਹੈ ਉਹ ਰਿਜ਼ਰਵ ਹੋ ਗਈ ਹੈ SC। ਅਤੇ ਸਾਨੂੰ ਜੇ ਸਾਡੀ ਪਾਰਟੀ ਮੌਕਾ ਦਿੰਦੀ ਹੈ, ਸਾਡੇ 'ਤੇ ਵਿਸ਼ਵਾਸ ਜਤਾਉਂਦੀ ਹੈ, ਤਾਂ ਅਸੀਂ ਜ਼ਰੂਰ ਖਰੇ ਉਤਰਾਂਗੇ ਅਤੇ ਲੋਕਾਂ ਦੇ ਵਿਕਾਸ ਲਈ, ਆਪਣੇ ਪਿੰਡ ਦੇ ਵਿਕਾਸ ਲਈ, ਇਲਾਕੇ ਦੇ ਵਿਕਾਸ ਲਈ ਅਸੀਂ ਸਾਰੇ ਕੰਮ ਪਹਿਲ ਦੇ ਆਧਾਰ ਤੋਂ ਅਸੀਂ ਜ਼ਰੂਰ ਕਰਾਵਾਂਗੇ।
ਕਿਹੜੇ ਮਸਲੇ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਤੁਹਾਡਾ ਵਾਰਡ ਨੰਬਰ 1 ਬਣ ਗਿਆ ਨਾ ਮੇਰੇ ਖਿਆਲ ਚੰਡੀਗੜ੍ਹ ਦਾ ਇਹ, ਤਾਂ ਕਿਹੜੇ ਮਸਲੇ ਨੇ ਤੁਹਾਡੇ ਵਾਰਡ ਦੇ ਵਿੱਚ? ਖੁੱਡਾ ਲਾਹੌਰਾ, ਖੁੱਡਾ ਜੱਸੂ, ਦੋ ਕਲੋਨੀਆਂ, ਕੈਂਬ ਵਾਲਾ ਅਤੇ ਨਾਲ ਦੀ ਨਾਲ ਤੁਹਾਡਾ ਖੁੱਡਾ ਅਲੀ ਸ਼ੇਰ, ਅਤੇ ਕਿਹੜੇ ਕਿਹੜੇ ਮਸਲੇ ਨੇ ਤੁਹਾਨੂੰ ਲੱਗਦਾ ਗੰਭੀਰ ਜਿਹੜੇ ਇਹ ਕਰਨ ਵਾਲੇ ਨੇ ਕਿ ਇਹ ਪਹਿਲਾਂ ਹੋਏ ਨਹੀਂ, ਇਹ ਸੁਪਨਾ ਸੀ ਮੇਰੇ ਫਾਦਰ ਸਾਹਿਬ ਦਾ ਕਿ ਇਹ ਜ਼ਰੂਰ ਕਰਾਉਣੇ ਨੇ?
ਦੇਖੋ ਜੀ, ਸਾਡਾ ਜੋ ਵੀ ਸਾਡਾ ਇਲਾਕਾ ਹੈ, ਸਾਡਾ ਪਿੰਡਾਂ ਦਾ ਇਲਾਕਾ ਹੈ, ਸਾਡੇ ਨਾਲ ਕੋਈ ਸੈਕਟਰ ਨਹੀਂ ਜੁੜਿਆ ਹੋਇਆ। ਤਾਂ ਸਾਡੇ 'ਚ ਪਿੰਡਾਂ 'ਚ ਮਤਲਬ ਜੋ ਪ੍ਰਸ਼ਾਸਨ ਹੈ ਉਹਦੀ ਦੇਖ ਰੇਖ ਬਹੁਤ ਘੱਟ ਹੈ ਸਾਡੇ ਪਿੰਡਾਂ 'ਚ। ਤਾਂ ਜੋ ਵੀ ਫੰਡ ਫੁੰਡ ਆਉਂਦਾ ਹੈ ਆਪਣੇ ਪ੍ਰਸ਼ਾਸਨ ਦਾ, ਉਹ ਜ਼ਿਆਦਾਤਰ ਸੈਕਟਰਾਂ 'ਚ ਹੀ ਵਰਤਿਆ ਜਾਂਦਾ। ਪਿੰਡਾਂ 'ਚ ਬਹੁਤ ਘੱਟ, ਮਤਲਬ ਕਿ ਤੁਸੀਂ ਲਾ ਲਓ ਵੀ 50% ਉਹ ਖਰਚਾ ਪਿੰਡਾਂ 'ਤੇ ਹੁੰਦਾ। ਅਤੇ ਤੁਸੀਂ ਸੜਕਾਂ ਲਾ ਲਓ, ਪਾਣੀ ਲਾ ਲਓ, ਬਿਜਲੀ ਦੀ ਸਮੱਸਿਆ ਲਾ ਲਓ, ਅਤੇ ਸਭ ਤੋਂ ਵੱਡਾ ਸਾਡਾ ਜੋ ਮੁੱਦਾ ਹੈ ਉਹ ਲਾਲ ਡੋਰੇ ਦਾ ਮੁੱਦਾ। ਉਹ ਅੱਜ ਤੋਂ ਮਤਲਬ ਕਿ 25-30 ਸਾਲਾਂ ਤੋਂ ਮਤਲਬ ਚੱਲਦਾ ਹੀ ਆ ਰਿਹਾ, ਉਹ ਕਦੇ ਹੱਲ ਨਹੀਂ ਹੋਇਆ ਅੱਜ ਤੱਕ। ਤਾਂ ਅਸੀਂ ਇਸ ਮਸਲੇ ਨੂੰ ਜ਼ਰੂਰ ਅੱਗੇ ਰੱਖਾਂਗੇ ਕਿ ਇਹਨੂੰ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿੱਥੋਂ ਤੱਕ ਸਾਡੀ ਹੁਣ ਸੈਂਟਰ 'ਚ ਵੀ ਸਰਕਾਰ ਸਾਡੀ BJP ਦੀ ਹੈਗੀ ਹੈ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਇਸ ਮੁੱਦੇ ਨੂੰ ਜ਼ਰੂਰ ਹੱਲ ਕਰਾਇਆ ਜਾਵੇ।
ਅੱਛਾ, ਮੈਂ ਇੱਕ ਚੀਜ਼ ਦੇਖ ਰਿਹਾ, ਫਾਦਰ ਸਾਹਿਬ ਦੀ ਤੁਸੀਂ ਕੁਰਸੀ ਦੇ ਉੱਤੇ ਤਸਵੀਰ ਰੱਖੀ ਹੋਈ ਹੈ ਵੱਡੀ ਕਰਕੇ, ਤਾਂ ਇਹ ਤਸਵੀਰ ਰੱਖਣ ਦਾ, ਇਹ ਕੁਰਸੀ ਲਗਾਉਣ ਦਾ ਕੀ ਮਕਸਦ ਹੈ, ਜਾਂ ਫਿਰ ਇਸ ਕੁਰਸੀ ਦੇ ਉੱਤੇ ਕੌਣ ਬੈਠਦਾ ਸੀ, ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਇੱਥੇ ਭਾਜੀ ਇਹ ਮੇਰੇ ਫਾਦਰ ਸਾਹਿਬ ਦੀ ਇਹੀ ਕੁਰਸੀ ਸੀਗੀ, ਉਹ ਇੱਥੇ ਹੀ ਬੈਠਦੇ ਸੀਗੇ।
ਅੱਛਾ।
ਤਾਂ ਅਸੀਂ ਅੱਜ ਵੀ ਉਹਨਾਂ ਨੂੰ ਇਹੀ ਸੋਚਦੇ ਹਾਂ ਵੀ ਉਹ ਸਾਡੇ ਨਾਲ ਹੀ ਹੈ। ਤਾਂ ਜੋ ਸਾਡੇ ਕੋਲ ਆਉਂਦੇ ਵੀ ਹੈਗੇ ਆ ਪਿੰਡ ਦੇ ਬੰਦੇ, ਕੋਈ ਮਸਲਾ ਲੈ ਕੇ ਆਉਂਦੇ ਆ, ਉਹ ਆ ਕੇ ਇਹਨਾਂ ਨੂੰ ਯਾਦ ਕਰਦੇ ਆ, ਇਹਨਾਂ ਨੂੰ ਸਲਾਮ ਕਰਦੇ ਆ ਕੇ ਵੀ ਇਹ ਬੰਦਾ ਸੀਗਾ ਜੋ ਸਾਡੇ ਕੰਮ ਕਰਾਉਂਦਾ ਸੀਗਾ। ਅਤੇ ਸਾਡੇ ਕੋਲ ਵੀ ਹੁਣ ਲੋਕ ਆਉਂਦੇ ਆ, ਅਸੀਂ ਆਪਣੇ ਆਪ ਖੁਦ ਸਾਡੀ ਜਿੱਥੇ ਤੱਕ ਪਹੁੰਚ ਹੈਗੀ ਅਸੀਂ ਲੋਕਾਂ ਦੇ ਮਸਲੇ ਹੱਲ ਕਰਾਉਣ ਜਾਂਦੇ ਹਾਂ ਜੀ। ਅਤੇ ਅਸੀਂ ਖੁਦ ਮਸਲੇ ਹੱਲ ਕਰਾ ਕੇ ਤਾਂ ਜਿੰਨੀ ਸਾਡੀ ਕੋਸ਼ਿਸ਼ ਹੁੰਦੀ ਅਸੀਂ ਜ਼ਰੂਰ ਕਰਦੇ ਹਾਂ ਜੀ।
ਅੱਛਾ, ਜਿਸ ਤਰੀਕੇ ਨਾਲ ਮੈਂ ਦੇਖ ਰਿਹਾ ਫਾਦਰ ਸਾਹਿਬ ਬਹੁਤ ਹੀ ਤੁਹਾਡੇ ਚਿਹਰੇ ਦੀ ਮੁਸਕਾਨ ਉਹਨਾਂ ਦੀ, ਦੂਜੇ ਪਾਸੇ ਮੈਂ ਮਿਲਿਆ ਵੀ ਹਾਂ ਇੱਕ ਦੋ ਵਾਰ, ਕਾਫੀ ਵਿਚਰਨ ਵਾਲੇ, ਕਾਫੀ ਪਿਆਰ ਉਹਨਾਂ ਨੇ ਖੱਟਿਆ, ਤਾਂ ਕਿੰਨੀ ਕੁ ਅੱਜ ਮਹਿਸੂਸ ਹੁੰਦਾ ਕਿ ਅਗਰ ਉਹ ਹੁੰਦੇ ਤਾਂ ਕਿਤੇ ਨਾ ਕਿਤੇ ਗੱਲ ਹੋਰ ਹੀ ਹੋਣੀ ਸੀ?
ਹਾਂਜੀ, ਜੇ ਅੱਜ ਉਹ ਹੁੰਦੇ ਜੀ ਤਾਂ ਸਾਨੂੰ ਵਿੱਚ ਇੱਥੇ ਆਉਣ ਦੀ ਸਾਨੂੰ ਲੋੜ ਨਹੀਂ ਪੈਣੀ ਸੀਗੀ। ਉਹ ਆਪਣੇ ਆਪ ਹੀ ਮਤਲਬ ਉਹਨਾਂ ਦੀ ਇੱਕ ਛਾਪ ਸੀਗੀ ਪੂਰੇ ਸ਼ਹਿਰ 'ਚ, ਉਹਨਾਂ ਨੂੰ ਕੋਈ ਬੰਦਾ ਇਹੋ ਜਿਹਾ ਨਹੀਂ ਸੀ ਜੋ ਨਹੀਂ ਜਾਣਦਾ। ਸਾਰੇ ਸਰਕਾਰੀ ਦਫ਼ਤਰਾਂ 'ਚ ਕੋਈ ਵੀ ਵੱਡੇ ਤੋਂ ਵੱਡਾ ਅਧਿਕਾਰੀ ਹੈ, ਉਹਨਾਂ ਨਾਲ ਉਹਦੀ ਪਰਸਨਲ ਤੌਰ 'ਤੇ ਜਾਣਕਾਰੀ ਸੀਗੀ। ਉਹਨਾਂ ਦੇ ਸਾਰੇ ਰਿਗਾਰਡ ਕਰਦੇ ਸੀ, ਕੋਈ ਉਹਨਾਂ ਦੀ ਗੱਲ ਨਹੀਂ ਮੋੜਦਾ ਸੀਗਾ। ਅਤੇ
ਆਪਣੇ ਹਲਕੇ ਵਾਸਤੇ ਘਰ ਕੀ ਗੱਲ ਹੁੰਦੀ ਸੀ ਫਾਦਰ ਸਾਹਿਬ ਨਾਲ, ਕੀ ਸੋਚਦੇ ਸੀ ਹਲਕੇ ਬਾਰੇ ਤੇ ਪਰਿਵਾਰ ਦਾ ਕਿੰਨਾ ਕੁ ਧਿਆਨ ਰੱਖਦੇ ਸੀ, ਹਲਕੇ ਦਾ ਕਿੰਨਾ ਕੁ?
ਭਾਜੀ, ਇਹ ਸਭ ਤੋਂ ਵੱਡੀ ਗੱਲ ਸਾਡੀ ਲੜਾਈ ਉਹਨਾਂ ਦੀ ਇਸੇ ਗੱਲ 'ਤੇ ਹੁੰਦੀ ਸੀ ਕਿ ਤੁਸੀਂ ਸਾਡੇ 'ਤੇ ਧਿਆਨ ਨਹੀਂ ਰੱਖਦੇ। ਉਹ ਆਉਂਦੇ ਸੀਗੇ, ਰਾਤ ਨੂੰ ਫੋਨ ਆ ਗਿਆ ਕਿਸੇ ਦਾ, ਮਤਲਬ ਸੌਣ ਹੀ ਆਉਂਦੇ ਸੀਗੇ ਅਤੇ ਸੌਂਦੇ ਵੀ ਨਹੀਂ ਸੀਗੇ ਉਹ। ਆਉਣਾ ਉਹਨਾਂ ਨੇ ਆ ਕੇ, ਕਿਸੇ ਦੇ 12-1 ਵਜੇ ਕਿਸੇ ਦਾ ਫੋਨ ਆ ਗਿਆ, ਭਾਜੀ ਇਹ ਪੰਗਾ ਹੋ ਗਿਆ ਸਾਡਾ, ਤੁਸੀਂ ਆਓ। ਉਹਨੇ ਘਰੋਂ ਨਿਕਲ ਜਾਣਾ, ਨਾ ਸਾਨੂੰ ਦੱਸਣਾ ਕਿੱਥੇ ਚੱਲੇ ਕਿੱਥੇ ਨਹੀਂ ਚੱਲੇ। ਸਾਰਾ ਦਿਨ ਲੋਕਾਂ 'ਚ ਹੀ ਰਹਿੰਦੇ ਸੀਗੇ, ਪਬਲਿਕ 'ਚ ਉਹਨਾਂ ਦੇ ਜੋ ਵੀ ਮਸਲੇ ਸੀਗੇ ਹੱਲ ਕਰਦੇ ਸੀਗੇ ਜੀ।
ਕਿਹਾ ਜਾਂਦਾ ਕਿ ਜਦੋਂ ਪੁੱਤ ਤੇ ਬਾਪ ਦਾ ਸਾਇਆ ਹੋਵੇ, ਹੱਥ ਹੋਵੇ, ਤਾਂ ਪੁੱਤ ਨੂੰ ਪਰਵਾਹ ਨਹੀਂ ਹੁੰਦੀ ਕੋਈ ਕਿਸੇ ਚੀਜ਼ ਦੀ ਵੀ, ਨਾ ਪੈਸੇ ਦੀ, ਨਾ ਕਮਾਈ ਦੀ, ਨਾ ਕਿਸੇ ਸਿਆਸਤ 'ਚ ਆਉਣ ਦੀ, ਨਾ ਕਿਸੇ ਕੋਈ ਕੰਮ ਕਰਨ ਦੀ।
ਹਾਂਜੀ, ਇਹ ਗੱਲ ਤਾਂ।
ਫਿਰ ਤਾਂ ਇਹ ਹੁੰਦਾ ਕਿ ਫਾਦਰ ਸਾਹਿਬ ਹੈਗੇ ਸਾਡੇ ਕਹਿਣ ਨੂੰ, ਸਾਰਾ ਕੁਛ ਹੁੰਦਾ ਫਿਰ।
ਹਾਂਜੀ,
ਪਰ ਜੋ ਚਲੇ ਜਾਂਦੇ ਨੇ ਉਸ ਤੋਂ ਬਾਅਦ ਫਿਰ ਜ਼ਿੰਦਗੀ 'ਚ ਕੀ ਜ਼ਿੰਮੇਵਾਰੀ ਦਾ ਅਹਿਸਾਸ ਕਿੰਨਾ ਕੁ ਹੋਇਆ ਤੁਹਾਨੂੰ?
ਦੇਖੋ, ਜਦੋਂ ਉਹਨਾਂ ਦੀ ਮੌਤ ਹੋਈ 2024 'ਚ, ਉਸ ਤੋਂ ਬਾਅਦ ਕਾਫੀ ਮੁਸ਼ਕਿਲ ਆਈਆਂ ਸਾਨੂੰ। ਸਾਡੇ ਕੋਲ ਕੋਈ ਹੋਰ ਚਾਰਾ ਵੀ ਨਹੀਂ ਸੀ। ਉਹਨਾਂ ਦਾ ਇੱਕ ਹੋਣਾ ਹੀ ਇੱਡੀ ਵੱਡੀ ਗੱਲ ਸੀਗੀ ਕਿ ਸਾਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਸੀ ਜੀ। ਅਤੇ ਸਾਨੂੰ
ਭਾਵੁਕ ਹੋ ਰਹੇ ਤੁਸੀਂ, ਯਾਦ ਆਉਂਦੀ ਉਹਨਾਂ ਦੀ ਅੱਜ?
ਯਾਦ ਤਾਂ ਜੀ ਬਹੁਤ ਆਉਂਦੀ ਹੈ ਜੀ। ਬਸ ਕੀ ਕਰੀਏ ਹੁਣ, ਜੋ ਸਾਡੇ ਵਿੱਚ ਨਹੀਂ ਹੈਗੇ ਉਹ, ਪਰ ਸਾਡੇ ਦਿਲ 'ਚ ਹਮੇਸ਼ਾ 24 ਘੰਟੇ ਉਹ ਨਾਲ ਹੀ ਹੈ ਜੀ ਸਾਡੇ।
ਕੀ ਮਿਸ ਕਰਦੇ ਉਹਨਾਂ ਨੂੰ ਜ਼ਿਆਦਾ, ਕੀ ਉਹਨਾਂ ਦੀ ਕਿਹੜੀ ਚੀਜ਼ ਯਾਦ ਆ ਰਹੀ ਜ਼ਿਆਦਾ ਤੁਹਾਨੂੰ ਇਸ ਟਾਈਮ?
ਜਦੋਂ ਹੁਣ ਤਾਂ ਦੇਖੋ ਜੀ, ਅਸੀਂ ਤਾਂ ਫੋਨ ਜਦੋਂ ਆਉਂਦਾ ਸੀ ਤਾਂ ਜੀ ਉਹਨਾਂ ਦਾ ਫੋਨ ਦੇਖ ਕੇ ਹੀ ਇੰਨੀ ਖੁਸ਼ੀ ਹੋ ਜਾਂਦੀ ਸਾਨੂੰ ਵੀ ਡੈਡੀ ਦਾ ਫੋਨ ਆਇਆ ਸਾਡੇ। ਹੁਣ ਤਾਂ ਜੀ ਫੋਨ ਆਉਣਾ ਕਿੱਥੋਂ, ਇਹ ਚੀਜ਼ ਸਭ ਤੋਂ ਜ਼ਿਆਦਾ ਮਿਸ ਕਰਦੇ ਹਾਂ।
ਝਮੱਕਾ ਪੈਂਦਾ ਕਦੇ ਕਿ ਫਾਦਰ ਸਾਹਿਬ ਅੰਦਰ ਆ ਰਹੇ ਇੱਥੇ ਜਿੱਥੇ ਉਹਨਾਂ ਦੀ ਕੁਰਸੀ ਲੱਗੀ ਹੋਈ ਹੈ?
ਹਾਂਜੀ, ਜ਼ਰੂਰ ਪੈਂਦਾ ਜੀ। ਸਾਨੂੰ ਮਤਲਬ ਅੰਦਰੋਂ ਅੰਦਰ ਇੱਕ ਹੌਸਲਾ ਆਉਂਦਾ ਵੀ ਉਹ ਸਾਡੇ ਨਾਲ ਹੀ ਹੈ ਜੀ। ਸਾਨੂੰ ਕਦੇ ਹੁਣ 1.5 ਸਾਲ ਹੋ ਗਿਆ ਸਾਨੂੰ, ਸਾਨੂੰ ਕਦੇ ਨਹੀਂ ਲੱਗੇ ਵੀ ਉਹ ਨਹੀਂ ਹੈਗੇ ਇਸ ਦੁਨੀਆ 'ਚ। ਲੋਕ ਉਹਨਾਂ ਦੀ ਗੱਲਾਂ ਕਰਦੇ ਹੈ, ਸਾਨੂੰ ਕਹਿੰਦੇ ਰੋਜ਼ ਫੋਨ ਵੀ ਕਰਦਾ ਕੋਈ ਨਾ ਕੋਈ ਵੀ ਸਾਨੂੰ ਅੱਜ ਤੇਰੇ ਡੈਡੀ ਦੀ ਯਾਦ ਆਈ ਹੈ, ਵੀ ਅੱਜ ਉਹਦਾ ਸੁਪਨਾ ਆਇਆ ਜੋ ਵੀ ਹੈ। ਮਤਲਬ ਉਹ ਹਲੇ ਵੀ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਜੀ। ਉਹਨਾਂ ਦਾ ਨਾਮ ਹਲੇ ਕਾਫੀ ਦੇਰ ਤੱਕ ਜਿਉਂਦਾ ਹੀ ਰਹੇਗਾ ਜੀ ਇਹ।
ਅੱਛਾ, ਇੱਕ ਹੁਣ ਸਿਆਸਤ ਦੀ ਗੱਲ ਕਰਾਂਗੇ ਆਪਾਂ। ਇੱਕ ਕਿਸਾਨਾਂ ਦਾ ਬਹੁਤ ਵੱਡਾ ਮਸਲਾ ਹੈ, ਚੰਡੀਗੜ੍ਹ ਦੇ ਜਿਹੜੇ ਪਿੰਡ ਨੇ, 22 ਪਿੰਡ ਬਸੇ ਹੋਏ ਨੇ ਤੇ 28 ਜਿਹੜੇ ਉਜਾੜ ਕੇ ਚੰਡੀਗੜ੍ਹ ਵਸ ਗਿਆ ਸੀ, ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਪਈਆਂ ਨੇ।
ਹਾਂਜੀ।
ਉਹ ਕਹਿੰਦੇ ਕਿ ਨਾ ਸਾਡੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਨਾ ਸਾਨੂੰ ਉੱਥੇ ਕਾਰੋਬਾਰ ਕਰਨ ਦਿੱਤਾ ਜਾ ਰਿਹਾ। ਹੁਣ ਜਿਸ ਤਰੀਕੇ ਨਾਲ ਪਿਤਾ ਵਾਲੀ ਉਸ ਲਾਈਨ 'ਤੇ ਤੋਂ ਚੱਲਣਾ ਸ਼ੁਰੂ ਕਰਤਾ ਤੁਸੀਂ।
ਭਾਜੀ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਵੀ ਪਿਛਲੇ ਕੁਝ ਦਿਨਾਂ 'ਚ ਖੁੱਡਾ ਲਾਹੌਰੇ ਜੋ ਕਿਸਾਨਾਂ ਦੀ ਜ਼ਮੀਨ ਹੈ, ਨਾ ਤਾਂ ਕਿਸੇ ਪਾਸੇ ਉਹ ਐਕਵਾਇਰ ਹੋ ਰਹੀ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਕੰਮ ਕਰਨ ਦਿਆ ਜਾ ਰਿਹਾ ਉੱਥੇ। ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਾਂ ਤਾਂ ਉਹਨਾਂ ਦੀ ਜ਼ਮੀਨ ਐਕਵਾਇਰ ਹੋਵੇ, ਉਹਨਾਂ ਨੂੰ ਵਧੀਆ ਪੈਸੇ ਮਿਲਣ, ਜਾਂ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ ਉੱਥੇ।
ਤੇ ਤੁਸੀਂ ਕਿਹਾ ਇੱਕ ਕਿ ਸਾਡਾ ਕਾਫੀ ਮਸਲੇ ਨੇ।
ਹਾਂਜੀ।
ਜਿਵੇਂ ਤੁਸੀਂ ਸੜਕਾਂ ਦਾ ਕਿਹਾ, ਤੁਸੀਂ ਕਿਸਾਨਾਂ ਵਾਲਾ ਕਿਹਾ, ਪਰ ਫਿਰ ਗੱਲ ਇਹ ਵੀ ਹੈ ਕਿ ਤੁਹਾਡਾ ਹੀ ਮੇਅਰ ਬਣਦਾ ਹੈ, ਤੁਹਾਡੀ ਉਹ ਸਰਕਾਰ ਹੈ ਉੱਪਰ, ਸੈਂਟਰ ਦੇ ਵੀ ਚੰਡੀਗੜ੍ਹ ਆਉਂਦਾ ਹੈ, ਫਿਰ ਵੀ ਕੰਮ ਨਹੀਂ ਹੋ ਰਹੇ।
ਭਾਜੀ, ਜੋ ਸਾਡੇ ਪਿੰਡਾਂ ਦਾ ਜੋ ਤੁਹਾਨੂੰ ਦੱਸਿਆ ਸੀਗਾ ਵੀ ਫੰਡ ਬਹੁਤ ਘੱਟ ਸਾਨੂੰ ਪਿੰਡ ਦਾ ਫੰਡ ਮਿਲਦਾ ਜੀ। ਅਤੇ ਮਤਲਬ ਪਹਿਲਾ ਫੰਡ ਸਾਡੇ ਫਾਦਰ ਸਾਹਿਬ ਸੀਗੇ ਜਦੋਂ, ਉਸ ਟਾਈਮ ਉਹ ਵਿਲੇਜ ਡਿਵੈਲਪਮੈਂਟ ਕਮੇਟੀ ਦੇ ਮੈਂਬਰ ਵੀ ਸੀਗੇ। ਉਹਨਾਂ ਨੇ ਮੁੱਦਾ ਚੱਕਿਆ ਸੀਗਾ, ਇੱਕ ਤਾਂ ਸਾਡੇ ਪਿੰਡ 'ਚ ਕਮਿਊਨਿਟੀ ਸੈਂਟਰ ਨਹੀਂ ਹੈ ਜੀ, ਅਤੇ ਉਹਨਾਂ ਨੇ ਕਹਿ ਕੁਹਾ ਕੇ ਮਤਲਬ ਸਾਰੀ ਮੀਟਿੰਗ ਵਗੈਰਾ ਹੁੰਦੀ ਸੀਗੀ ਜੋ ਵੀ ਉਹਨਾਂ ਦੀ, ਉਹਨਾਂ ਨੇ ਆਪਣੇ ਸਾਰੇ ਇਲਾਕੇ ਵਾਸਤੇ ਫੰਡ ਅਪਰੂਵ ਕਰਾਇਆ ਸੀਗਾ ਅਤੇ ਉਹ ਫੰਡ ਕਿਤੇ ਨਹੀਂ ਲੱਗਿਆ ਜੀ। ਜੋ ਸਾਡੇ ਕੌਂਸਲਰ ਸੀਗੇ ਪਿਛਲੇ, ਉਹ ਆਮ ਆਦਮੀ ਪਾਰਟੀ ਦੇ ਸੀਗੇ। ਤਾਂ ਕਿਸੇ ਵਜ੍ਹਾ ਕਰਕੇ ਇੱਕ ਤੁਸੀਂ ਲਾ ਲਓ ਵੀ ਪੋਲੀਟੀਕਲ ਕੋਈ ਇਲੈਪਸ ਲਾ ਲਓ ਇਸ ਚੀਜ਼ ਨੂੰ ਵੀ ਇੱਥੇ ਆਮ ਆਦਮੀ ਦੀ ਸਰਕਾਰ ਹੈ, ਸਾਡੇ ਸੈਂਟਰ ਦੀ ਜੋ BJP ਦੀ ਹੈ, ਤਾਂ ਇੱਥੇ ਫੰਡ ਫੁੰਡ ਦਾ ਥੋੜ੍ਹਾ ਹੈ ਇਸ਼ੂ।
ਪਰ ਜਿਹੜੇ ਪਿੰਡ ਨੇ ਹੁਣ ਕੈਂਬ ਵਾਲਾ ਅਤੇ ਤੁਹਾਡੇ ਕੋਲ ਖੁੱਡਾ ਵਾਲੀ ਸ਼ੇਰ ਅਤੇ ਖੁੱਡਾ ਲੋਰਾ, ਖੁੱਡਾ ਜੱਸੂ, ਇਹਨਾਂ ਪਿੰਡਾਂ ਦੇ ਵਿੱਚ ਕਾਫੀ ਲੋਕ ਇਹ ਵੀ ਕਹਿੰਦੇ ਨੇ ਕਿ ਸਾਡੇ ਪਿੰਡਾਂ ਨੂੰ ਚੰਡੀਗੜ੍ਹ ਤੋਂ ਜਿਸ ਤਰੀਕੇ ਨਾਲ ਇੱਕ ਕਿਨਾਰੇ ਕੀਤਾ ਹੋਇਆ, ਪਿੰਡ ਪਿੰਡ ਹੀ ਰਹਿ ਗਏ, ਸ਼ਹਿਰ ਨਹੀਂ ਬਣਿਆ। ਸ਼ਹਿਰ ਬਣਾਉਣ ਵਾਸਤੇ ਉਹਨਾਂ ਪਿੰਡਾਂ ਨੂੰ ਸਹੂਲਤਾਂ ਸ਼ਹਿਰਾਂ ਵਰਗੀਆਂ ਦਿਵਾਉਣ ਵਾਸਤੇ ਕੀ ਹੈ ਤੁਹਾਡਾ ਸਨੀ ਦਾ ਸੁਪਨਾ ਕਿ ਮੈਂ ਫਾਦਰ ਸਾਹਿਬ ਦੀ ਤਰ੍ਹਾਂ ਚਾਹੇ ਮੈਨੂੰ ਆਪਣੀ ਸਰਕਾਰ ਦੇ ਨਾਲ ਜਾ ਕੇ ਦਿੱਲੀ ਮੰਗਣੇ ਪੈਣ ਫੰਡ ਜਾਂ ਫਿਰ ਆਪਣੀ ਸਰਕਾਰ ਦੇ ਨਾਲ ਕਿਉਂ ਲੜਨਾ ਪਵੇ, ਕੀ ਤੁਹਾਡਾ ਅੱਗਾ ਮੋਟਿਵ ਕੀ ਹੈ? ਕੀ ਉਹਨਾਂ ਸਿੱਖਿਆ ਹੋਇਆ ਫਾਦਰ ਸਾਹਿਬ ਦਾ ਜਿਹੜਾ ਖੂਨ ਤੁਹਾਡੇ ਅੰਦਰ ਦੌੜ ਰਿਹਾ ਹੈ, ਤਾਂ ਉਹ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਜਿਹੜੇ ਪੂਰੇ ਕੰਮ ਕਰੋ?
ਦੇਖੋ ਜੀ, ਜੋ ਸਾਡੇ ਪਿੰਡ ਉਹ ਪਿੰਡ ਹੀ ਰਹਿ ਗਏ, ਸ਼ਹਿਰ ਵਾਲੀ ਪਿੰਡਾਂ 'ਚ ਸਾਡੇ ਕੋਈ ਗੱਲ ਨਹੀਂ ਆਈ। ਬੇਸ਼ੱਕ ਇਹ MC 'ਚ ਆ ਚੁੱਕੇ ਹੈ, ਪਰ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦਾ ਕੋਈ ਏਡਾ ਵੱਡਾ ਮਤਲਬ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਉਸ ਹਿਸਾਬ ਨਾਲ ਜੋ ਸ਼ਹਿਰ 'ਚ ਹੁੰਦੀ ਹੈ। ਸਾਡੇ ਪਿੰਡ ਦੀ ਤੁਸੀਂ ਲਾ ਲਓ ਵੀ ਜੋ ਜ਼ਮੀਨਾਂ ਹੈ, ਉਹਨਾਂ ਦਾ ਰੇਟ ਸਾਡੇ ਚੰਡੀਗੜ੍ਹ ਸ਼ਹਿਰ ਨਾਲੋਂ ਮਤਲਬ ਕਿਲੋਮੀਟਰ 'ਤੇ ਵੀ ਸਾਡਾ ਪਿੰਡ ਨਹੀਂ ਹੈਗਾ ਇੱਥੋਂ, ਤੁਸੀਂ ਲਾ ਲਓ ਚੰਡੀਗੜ੍ਹ ਤੋਂ, ਤਾਂ ਇੱਥੇ ਉਸ ਹਿਸਾਬ ਨਾਲ ਰੇਟ ਵੀ ਨਹੀਂ ਹੈਗੇ ਸਾਡੇ ਜ਼ਮੀਨਾਂ ਦੇ ਪਿੰਡਾਂ 'ਚ।
ਸਨੀ, ਇੱਕ ਪਾਣੀ ਦੇ ਕਨੈਕਸ਼ਨ ਨੂੰ ਲੈ ਕੇ ਬਹੁਤ ਲੋਕਾਂ ਦੀ ਪ੍ਰੋਬਲਮ ਹੈ ਕਿ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ, ਬਹੁਤ ਦਿੱਕਤ ਆਉਂਦੀ ਹੈ ਕਿਉਂਕਿ ਬੇਸਿਕ ਸਮੱਸਿਆ ਹੈ ਪਾਣੀ ਵਾਲੀ। ਭਾਵੇਂ ਕਿ ਤੁਹਾਡਾ ਹੁਣ ਜਿਹੜਾ MC ਹੈ, ਠੀਕ ਹੈ, ਆਪਣੇ ਤੌਰ 'ਤੇ ਜੋ ਕਰਦਾ ਹੋਏਗਾ ਕਰਦਾ ਹੋਏਗਾ, ਪਰ ਲੋਕ ਫਿਰ ਵੀ ਸਾਡੇ ਕੋਲ ਸਮੱਸਿਆ ਲੈ ਕੇ ਆਉਂਦੇ ਨੇ ਕਿ ਸਾਨੂੰ ਕਨੈਕਸ਼ਨ ਨਹੀਂ ਮਿਲਦੇ। ਸਨੀ ਕਿਸ ਤਰੀਕੇ ਦੀ ਸਹਾਇਤਾ ਕਰਨਾ ਚਾਹੁੰਦਾ ਉਹਨਾਂ ਦੀ ਜਾਂ ਫਿਰ ਕਿਵੇਂ ਹੋ ਸਕਦਾ ਉਹਨਾਂ ਦੇ ਕਨੈਕਸ਼ਨ ਦਾ ਹੱਲ? ਕੀ ਤੁਹਾਨੂੰ ਲੱਗਦਾ ਕਿ ਅੱਗੇ ਦੇਖੋ ਤੁਹਾਡੇ ਫਾਦਰ ਸਾਹਿਬ ਦੀ ਕਾਫੀ ਜੇ ਆਪਾਂ ਗੱਲ ਕਰੀਏ ਤਾਂ ਵੱਡੇ ਲੀਡਰਾਂ ਦੇ ਨਾਲ ਸਭ ਨਾਲ ਪਹੁੰਚ ਸੀ, ਤਾਂ ਤੁਸੀਂ ਕੀ ਹੱਲ ਕਰਾਉਣ ਜਾ ਰਹੇ ਹੋ ਉਹਨਾਂ ਦਾ?
ਭਾਜੀ, ਪਾਣੀ ਦੇਖੋ ਇੱਕ ਬੇਸਿਕ ਜ਼ਰੂਰਤ ਹੈ, ਸਾਡੇ ਹਰੇਕ ਘਰ 'ਚ ਪਾਣੀ ਜ਼ਰੂਰ ਹੋਣਾ ਚਾਹੀਦਾ ਅਤੇ ਅਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਕੀਮ ਵੀ ਚਲਾਈ ਹੈ ਹਰ ਘਰ ਜਲ, ਅਤੇ ਇਹਦੇ ਮੁਤਾਬਿਕ ਅਸੀਂ ਦੇਖਿਆ ਜਾਵੇ ਸਾਡੇ ਪਿੰਡ 'ਚ ਸਭ ਤੋਂ ਵੱਡਾ ਮੁਸ਼ਕਿਲ ਦਾ ਕੰਮ ਹੈ ਕਿ ਪਾਣੀ ਦਾ ਕਨੈਕਸ਼ਨ ਲੈਣਾ। ਪਾਣੀ ਦਾ ਕਨੈਕਸ਼ਨ ਤਾਂ ਜੀ ਲੈਣਾ ਇੱਕ ਇੰਨਾ ਵੱਡਾ ਟਾਸਕ ਹੋ ਗਿਆ ਵੀ ਸਾਲ ਸਾਲ, ਡੇਢ ਡੇਢ ਸਾਲ ਲੋਕਾਂ ਨੂੰ ਲੱਗ ਜਾਂਦੇ ਆ ਪਾਣੀ ਦਾ ਕਨੈਕਸ਼ਨ ਲੈਣ ਲਈ। ਅਤੇ ਸਾਡੇ ਪਿੰਡ 'ਚ ਇੱਕ ਐਕਸਟੈਂਡਡ ਆਬਾਦੀ ਹੈ ਜੋ, ਉਹਦੇ 'ਚ ਇਹ ਪ੍ਰਾਵਧਾਨ ਹੈ ਕਿ ਉਹਦੇ 'ਤੇ ਪਾਣੀ ਦਾ ਕਨੈਕਸ਼ਨ ਮਿਲਦਾ ਹੀ ਨਹੀਂ ਹੈ। ਤਾਂ ਪਿੰਡ ਦੀ ਆਬਾਦੀ ਹੀ ਫਿਰ ਹੈ ਤਾਂ ਪਿੰਡ ਦੇ ਫਿਰਨੀ ਦੇ ਅੰਦਰ ਹੀ, ਪਰ ਉਹਦੇ ਲਈ ਕੋਈ ਪ੍ਰਾਵਧਾਨ ਇਹੋ ਜਿਹਾ ਨਹੀਂ ਹੈ ਕਿ ਉਹਨੂੰ ਪਾਣੀ ਦਾ ਕਨੈਕਸ਼ਨ ਦਿੱਤਾ ਜਾਵੇ। ਅਤੇ ਉਹਨਾਂ ਦੇ ਜਦੋਂ ਵੀ ਕੋਈ ਐਕਸਟੈਂਡਡ ਆਬਾਦੀ 'ਚ ਕੋਈ ਕੰਮ ਲੱਗਦਾ ਹੈ, ਕੁਛ ਵੀ ਲੱਗਦਾ, ਤਾਂ ਉਹਨਾਂ ਦੇ ਚਲਾਨ ਕਰ ਦਿੱਤੇ ਜਾਂਦੇ ਹੈ ਅਤੇ ਉਹ ਹੋ ਜਾਂਦਾ, ਉਹ ਉਹਦੇ 'ਚ ਪ੍ਰਸ਼ਾਸਨ ਇੰਟਰਫੇਅਰ ਕਰ ਲੈਂਦਾ। ਜਦੋਂ ਪਾਣੀ ਦਾ ਕਨੈਕਸ਼ਨ ਲੈਣਾ ਹੁੰਦਾ, ਉਹਦੇ ਨਾਲ ਕੋਈ ਉਹਨਾਂ ਦਾ ਕੋਈ ਲਿੰਕ ਨਹੀਂ ਹੁੰਦਾ। ਤਾਂ ਇਹ ਸਭ ਤੋਂ ਵੱਡਾ ਮਸਲਾ ਹੈਗਾ ਇਹ ਵੀ ਪਾਣੀ ਦਾ, ਕਿ ਸਾਡੇ ਪਿੰਡ 'ਚ ਪਾਣੀ ਦਾ ਕਨੈਕਸ਼ਨ ਲੈਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ।
ਫਿਰ ਤੁਸੀਂ ਕਿਵੇਂ ਇਸ ਨੂੰ ਮਸਲੇ ਨੂੰ ਹੱਲ ਕਰਾਓਗੇ? ਜਿਹੜਾ ਤੁਸੀਂ ਮਸਲਾ ਦੱਸਤਾ, ਮੁੱਦਾ ਦੱਸਤਾ, ਪਰ ਇਸ ਮਸਲੇ ਦਾ ਹੱਲ ਵਾਸਤੇ ਕੀ ਤੁਹਾਡੇ ਕੋਲ ਪ੍ਰਪੋਜ਼ਲ ਹੈ?
ਅਸੀਂ ਜਿੱਥੇ ਤੱਕ ਸਾਡੀ ਪਹੁੰਚ ਹੋਏਗੀ, ਅਸੀਂ ਇਸ ਮਸਲੇ ਨੂੰ ਜ਼ਰੂਰ ਹੱਲ ਕਰਾਵਾਂਗੇ ਜੀ। ਇਹਨੂੰ ਆਪਣੇ ਜਿੱਥੇ ਵੀ ਆਪਣੇ ਸਰਕਾਰੀ ਦਫ਼ਤਰ ਜਿੱਥੇ ਵੀ ਸਾਡੀ ਪਹੁੰਚ ਹੈ, ਅਸੀਂ ਉੱਥੇ ਇਹ ਮੁੱਦਾ ਚੱਕਾਂਗੇ।
ਪਹਿਲ ਦੇ ਆਧਾਰ 'ਤੇ, ਕਿਉਂਕਿ ਇਹ ਬੇਸਿਕ ਸਮੱਸਿਆ ਹੈ, ਤੁਸੀਂ ਆਪ ਕਿਹਾ।
ਪਹਿਲ ਦੇ ਆਧਾਰ ਹਾਂਜੀ, ਇਹ ਬੇਸਿਕ ਸਮੱਸਿਆ ਅਤੇ ਪਾਣੀ ਤੁਹਾਨੂੰ ਪਤਾ ਵੀ ਪਾਣੀ ਤਾਂ ਹਰੇਕ ਬੰਦੇ ਦੀ ਨੀਡ, ਬੇਸਿਕ ਨੀਡ ਹੈ ਜੀ ਇਹ। ਅਤੇ ਇਸ ਚੀਜ਼ ਲਈ ਤਾਂ ਸਾਨੂੰ ਜਿੱਥੇ ਤੱਕ ਜਾ ਹੋਏਗਾ ਅਸੀਂ ਜ਼ਰੂਰ ਜਾਵਾਂਗੇ ਜੀ।
ਲਾਸਟ ਦੇ ਵਿੱਚ ਤੁਸੀਂ ਕੀ ਲੋਕਾਂ ਨੂੰ ਅਪੀਲ ਕਰੋਗੇ ਜਾਂ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨਾਲ ਖੜ੍ਹਨ ਦਾ ਵਾਅਦਾ ਕਰਦੇ ਹੋ? ਫਾਦਰ ਸਾਹਿਬ ਦੀ ਪੂਰੀ ਜ਼ਿੰਮੇਵਾਰੀ ਨਿਭਾਓਗੇ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਦੇਖਿਆ ਜਾਂ ਨੌਜਵਾਨ ਤੁਹਾਡੇ ਨਾਲ ਅਸੀਂ ਬਾਹਰ ਬੈਠੇ ਦੇਖੇ ਕਾਫੀ, ਤਾਂ ਕਾਫੀ ਤੁਸੀਂ ਫਿਰ ਫਾਦਰ ਸਾਹਿਬ ਵਾਂਗੂ ਆਪਣੇ ਵਾਂਗੂ ਲੋਕਾਂ ਨਾਲ ਵਿਚਰ ਰਹੇ ਹੋ, ਲੋਕਾਂ ਵਿੱਚ ਪਿਆਰ ਕਮਾ ਰਹੇ ਹੋ, ਤਾਂ ਲੋਕਾਂ ਦੇ ਤਾਂ ਮਸਲੇ ਜਿਹੜੇ ਹੁੰਦੇ ਨੇ ਲੋਕਾਂ ਵਿੱਚ ਜਾ ਕੇ ਹੀ ਹੱਲ ਕੀਤੇ ਜਾਂਦੇ ਨੇ। ਲੋਕਾਂ ਵਿੱਚ ਕਦੋਂ ਸ਼ੁਰੂ ਕਰਨਾ ਤੁਸੀਂ ਵਿਚਰਨਾ ਹੁਣ ਫਿਰ?
ਲੋਕਾਂ ਦੇ ਮਸਲੇ ਹੱਲ ਕਰਾਵਾਂਗੇ, ਜੋ ਵੀ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜੋ ਵੀ ਮਸਲਾ ਹੋਏਗਾ, ਅਸੀਂ ਪਹਿਲ ਦੇ ਆਧਾਰ 'ਤੇ ਸਾਰੇ ਮਸਲੇ ਹੱਲ ਕਰਾਵਾਂਗੇ। ਅਤੇ ਆਪਣੇ ਪਿੰਡ ਦੇ ਇਲਾਕੇ ਦੇ ਵਿਕਾਸ ਲਈ ਜੋ ਵੀ ਸਾਡੇ ਤੋਂ ਕੋਸ਼ਿਸ਼ ਹੋਊਗੀ, ਜਿੰਨਾ ਵੀ ਜੋ ਵੀ ਫੰਡ ਹੋਊਗਾ ਕਿਤੋਂ ਵੀ, ਅਸੀਂ ਸਾਰਾ ਕੁਛ ਕਰਾਵਾਂਗੇ।
ਠੀਕ ਹੈ, ਬਿਲਕੁਲ, ਤੁਸੀਂ ਬਹੁਤ ਬਹੁਤ ਸਮਾਂ ਦਿੱਤਾ, ਧੰਨਵਾਦ ਤੁਹਾਡਾ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹੁਕਮ ਚੰਦ, ਜਿਨ੍ਹਾਂ ਨੂੰ ਪੂਰਾ ਚੰਡੀਗੜ੍ਹ ਕੀ BJP ਦਾ ਇਕੱਲਾ ਇਕੱਲਾ ਵਰਕਰ ਜਾਣਦਾ ਹੈ, ਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਦਾ ਘਰ ਜਾਣਦਾ ਹੈ ਕਿ ਹੁਕਮ ਚੰਦ, ਜਿਨ੍ਹਾਂ ਨੇ ਲੋਕਾਂ ਵਾਸਤੇ ਸੇਵਾ ਕਰਕੇ ਦਿਨ ਰਾਤ ਇੱਕ ਕੀਤਾ ਹੋਇਆ ਸੀ, ਤਾਂ ਉਹਨਾਂ ਦਾ ਸਪੁੱਤਰ ਹੈ ਗੁਰਵਿੰਦਰ ਸਿੰਘ ਸਨੀ, ਜੋ ਕਿ ਫਿਰ ਆਪਣੇ ਫਾਦਰ ਸਾਹਿਬ ਦੀ ਤਰ੍ਹਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਸਿਆਸਤ ਦੇ ਵਿੱਚ ਆਉਣਾ ਚਾਹੁੰਦਾ ਹੈ ਕਿ ਕਿਤੇ ਨਾ ਕਿਤੇ ਅਗਰ ਪਾਰਟੀ ਮੌਕਾ ਦਿੰਦੀ ਹੈ ਜਾਂ ਫਿਰ ਲੋਕ ਜਿਸ ਤਰੀਕੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੂੰ ਪਿਆਰ ਕਰਦੇ ਸੀ, ਉਸ ਤਰੀਕੇ ਨਾਲ ਪਿਆਰ ਲਗਾਤਾਰ ਦੇ ਰਹੇ ਨੇ ਤੇ ਪਿੰਡਾਂ ਦੇ ਵਿੱਚ ਜਾ ਕੇ ਹੁਣ ਮਸਲੇ ਵੀ ਚੁੱਕਣਗੇ। ਦੂਜੇ ਪਾਸੇ ਨਾਲ ਦੀ ਨਾਲ ਉਹਨਾਂ ਨੂੰ ਦੱਸਿਆ ਗਿਆ ਕਿ ਅਗਰ ਉਹ ਅੱਜ ਦੁਨੀਆ ਦੇ ਵਿੱਚ ਹੁੰਦੇ ਤਾਂ ਕਿਤੇ ਨਾ ਕਿਤੇ ਗੱਲ ਹੋਰ ਹੋਣੀ ਸੀ, ਸਾਡੇ ਇਲਾਕੇ ਦੀ ਨੁਹਾਰ ਹੀ ਬਦਲ ਜਾਣੀ ਸੀ, ਕਿਉਂਕਿ ਤਿੰਨ ਵਾਰ ਸਰਪੰਚ ਰਹਿ ਕੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਕੇ ਤੇ ਹੋਰ ਵੀ ਕਾਫੀ ਵੱਡੇ ਅਹੁਦਿਆਂ 'ਤੇ ਰਹਿ ਕੇ ਉਹਨਾਂ ਨੇ ਇਲਾਕੇ ਦਾ ਬਹੁਤ ਵੱਡਾ ਵਿਕਾਸ ਕੀਤਾ। ਕਿ ਖੁੱਡਾ ਵਾਲੀ ਸ਼ੇਰ ਦੇ ਵਿੱਚ ਜੇ ਕੁਸ਼ਤੀ ਦੰਗਲ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਕੁਸ਼ਤੀ ਦੰਗਲ ਹੁੰਦਾ ਹੈ ਤੇ ਪਿੰਡ ਦੇ ਵਿੱਚ ਇੱਕ ਕਾਫੀ ਵੱਡਾ ਸਟੇਡੀਅਮ ਬਣਿਆ ਹੋਇਆ, ਉਸ ਦੇ ਵਿੱਚ ਵੀ ਬੱਚਿਆਂ ਨੂੰ ਖੇਡਾਂ ਲਈ ਲਗਾਤਾਰ ਜਿਹੜੇ ਸਰਪੰਚ ਹੁਕਮ ਚੰਦ ਸੀ ਉਹ ਪ੍ਰੇਰਿਤ ਕਰਦੇ ਰਹਿੰਦੇ ਸੀ। ਨਸ਼ਿਆਂ ਦੂਰ ਕਰਨ ਵਾਸਤੇ ਕਾਫੀ ਵਾਰ ਉਹਨਾਂ ਨੇ ਕਈ ਤਰ੍ਹਾਂ ਦੇ ਸੈਮੀਨਾਰ ਤੇ ਹੋਰ ਵੀ ਖੂਨਦਾਨ ਕੈਂਪ ਵਗੈਰਾ ਇਸ ਤਰੀਕੇ ਦੇ ਲਗਵਾਏ ਤਾਂ ਕਿ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਤੇ ਦੂਜੇ ਪਾਸੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ। ਤਾਂ ਇਸ ਤਰੀਕੇ ਨਾਲ ਹੀ ਉਹਨਾਂ ਦਾ ਸਪੁੱਤਰ ਹੁਣ ਉਹਨਾਂ ਦੀ ਲਾਈਨ ਦੇ ਉੱਤੇ ਚੱਲਿਆ ਹੈ ਤੇ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਹੁਕਮ ਚੰਦ ਨੇ ਇਲਾਕੇ ਦੇ ਵਿੱਚ ਨਾਮ ਕਮਾਇਆ ਹੈ ਤਾਂ ਕਿੰਨੇ ਕੁ ਲੋਕ ਹੋਰ ਗੁਰਵਿੰਦਰ ਸਿੰਘ ਸਨੀ ਨੂੰ ਪਿਆਰ ਦਿੰਦੇ ਨੇ। ਥੋੜ੍ਹਾ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।